ਗੁਰਬਾਣੀ ਦੇ ਨਾਲ ਕੀ ਜਿਹੜੇ ਸਰੀਰਕ ਦੁੱਖ ਨੇ, ਉਹ ਕੱਟੇ ਜਾ ਸਕਦੇ?
ਬਿਲਕੁਲ ਕੱਟੇ ਜਾ ਸਕਦੇ। ਭਾਈ ਹਰਦਿਆਲ ਸਿੰਘ IAS Chandigarh ਤੋਂ, ਅੱਜ ਵੀ ਠੀਕ ਠਾਕ ਨੇ।
ਜੀ।
ਉਹਨਾਂ ਦਾ 1982 ਦੇ ਵਿੱਚ ਹਾਰਟ ਐਕਸਪੈਂਡ ਹੋ ਗਿਆ ਸੀ।
ਅੱਛਾ ਜੀ।
ਜਦੋਂ ਕਿ ਉਹ Punjab Health and Medical Department ਦੇ ਸਭ ਤੋਂ ਵੱਡੇ ਅਫਸਰ ਸੀ।
ਅੱਛਾ ਜੀ।
ਉਹਨਾਂ ਦਾ ਹਾਰਟ ਐਕਸਪੈਂਡ ਹੋਇਆ ਤੇ 24 ਘੰਟੇ ਨੂੰ ਫੀਵਰ ਰਹਿਣ ਲੱਗ ਗਿਆ। ਅੱਜ ਦੀ ਡੇਟ 'ਚ ਉਹਦਾ ਕੋਈ ਇਲਾਜ ਨਹੀਂ ਕਿਸੇ ਕੰਟਰੀ 'ਚ। ਤੇ ਉਹ ਘਰੇ ਆਏ ਤੇ ਉਹਨਾਂ ਨੇ ਕਹਿੰਦੇ ਵਾਹਿਗੁਰੂ ਸ਼ਬਦ ਦਾ ਜਾਪ ਅੱਧਾ ਘੰਟਾ ਕੀਤਾ ਤੇ ਆਵਾਜ਼ ਨੂੰ ਕਹਿੰਦੇ ਸੀ ਕੰਨਾਂ ਨਾਲ ਸੁਣਿਆ।
ਜੀ।
ਸੋ ਕਹਿੰਦੇ ਸਾਡਾ ਬੁਖਾਰ ਲਹਿ ਗਿਆ ਅੱਧੇ ਘੰਟੇ 'ਚ। ਉਹੀ ਟੈਸਟ ਦੁਬਾਰਾ ਕੀਤੇ ਗਏ।
ਅੱਛਾ ਜੀ।
ਉਹ ਜਦੋਂ ਕਿਤੇ ਐਕਸਰੇ ਦੋ, ਪਹਿਲਾ ਐਕਸਰੇ, ਦੂਜਾ ਐਕਸਰੇ, ਉਹ ਜਦੋਂ ਆਇਆ ਤਾਂ ਉਹ ਸਾਰੇ ਹੈਰਾਨ ਹੋ ਗਏ, ਕਹਿੰਦੇ ਬਿਲਕੁਲ ਸੱਚ ਆ।
ਤੁਸੀਂ ਇੰਜੀਨੀਅਰ ਹੋ ਵੈਸੇ?
ਹਾਂਜੀ।
ਠੀਕ ਹੈ ਜੀ।
ਤੇ ਮੈਂ ਜਿੰਨੀ ਵੀ ਕਿਸੇ ਕਿਸਮ ਦੀ ਦੁਨੀਆ ਦੀ ਵਰਲਡ ਦੇ ਵਿੱਚ ਕੋਈ ਮਸ਼ੀਨਰੀ ਹੋਵੇ, ਉਹਦਾ ਮੈਨੂੰ ਬਲੂਪ੍ਰਿੰਟ ਲਿਆ ਦਿਓ ਦੱਸ ਨੂੰ, ਤੇ ਉਹ ਮਹਾਰਾਜ ਦੀ ਕਿਰਪਾ ਨਾਲ ਉਹ ਠੀਕ ਆ।
ਚਲੋ, ਕਮ ਸੇ ਕਮ ਉਹ ਲੋਕ ਤਾਂ ਹੁਣ ਚੁੱਪ ਕਰ ਜਾਣਗੇ ਜਿਹੜੇ ਕਹਿੰਦੇ ਇਹ ਤਾਂ ਜੀ ਅਨਪੜ੍ਹ ਟੋਲਾ, ਇਹਨਾਂ ਨੂੰ ਕੁਝ ਨਹੀਂ ਪਤਾ। ਕੋਈ ਇੰਜੀਨੀਅਰ ਆ, ਕੋਈ ਡਾਕਟਰ ਹੈ, ਕੋਈ ਆਫੀਸਰ ਆ ਡਾਕਟਰੀ ਲੈਵਲ ਤੇ, ਜਿਨ੍ਹਾਂ ਦਾ ਐਕਸਪੀਰੀਅੰਸ ਹੈ।
ਕੋਈ ਡਾਕਟਰ ਆ। ਹਾਂਜੀ, ਹਾਂਜੀ। ਹਾਂਜੀ, ਹਾਂ, ਬਾਨੀਆਂ ਦੀ ਕੰਪਨੀ ਆ ਟੋਯੋਟਾ, ਜਿਹੜੀ ਆਪਣੀ ਫੋਰਚੂਨਰ ਕਾਰ ਜਿਹੜੀ ਕਾਰ ਆ, ਇਹ ਕੰਪਨੀ ਦੇ ਵਿੱਚ।
ਅੱਛਾ ਜੀ।
ਹਾਰਡ ਹੈਟ ਲੈਣਾ ਪੈਂਦਾ।
ਅੱਛਾ, ਟੋਇਟਾ 'ਚ ਹੋ ਤੁਸੀਂ?
ਹਾਂ, ਟੋਯੋਟਾ ਦੇ ਵਿੱਚ ਹੈ। 16 ਸਾਲ ਗਲੀਆਂ ਦੇ ਵਿੱਚ ਘੁੰਮਦਾ ਹੁੰਦਾ ਸੀ।
ਅੱਛਾ ਜੀ।
ਹਾਂ, ਉਹਦੇ ਦਿਮਾਗ 'ਚ ਫਰਕ ਸੀ, ਕੋਈ ਉਹਨੂੰ ਪਤਾ ਨਹੀਂ ਸੀ ਕੀ ਕਰਦਾ, ਮੜੀਆਂ ਦੇ ਵਿੱਚ ਪੈਂਦਾ ਹੁੰਦਾ ਸੀ, ਕੱਪੜੇ ਉਹਦੇ ਉਹੀ ਕਾਲੇ, ਜਟਾਂ ਬਣੀਆਂ ਹੋਈਆਂ ਸੀ। ਤੇ ਐਕਸਪੈਰੀਮੈਂਟ ਇਹਨਾਂ ਨੇ ਉਹਨੂੰ ਲਿਆਂਦਾ ਫੜ ਕੇ, ਉਹਨੂੰ ਪਾਣੀ ਪਿਲਾਇਆ, ਉਹਨੂੰ ਉਕਣੇ ਕੱਪੜਿਆਂ ਸਣੇ ਉਹਦੇ ਪਾਣੀ ਪਾ ਕੇ ਨਹਾਇਆ ਤੇ ਇਹਨੂੰ ਬਿਠਾ ਕੇ ਘੰਟਾ ਬਾਣੀ ਸੁਣਾਈ ਬੰਨ੍ਹ ਕੇ।
ਅੱਛਾ ਜੀ।
ਪਹਿਲੇ ਦਿਨ।
ਅੱਛਾ, ਮਾਰਦਾ ਸੀ?
ਹਾਂ, ਪਹਿਲੇ ਦਿਨ ਮਾਰਿਆ ਉਹਨੇ, ਇੱਕ ਦੋ ਸਿੰਘ ਨੇ ਮਾਰਿਆ ਜੀ। ਮਾਰੀ ਤੇ ਦੂਜੇ ਨੂੰ ਉਹਨੇ ਕੁਛ ਨਹੀਂ ਮਾਰਿਆ, ਬੈਠਾ ਰਿਹਾ ਆਪਣੇ ਆਪ ਹੀ।
ਅੱਛਾ ਜੀ।
ਗੱਲ ਮੈਂ ਛੋਟੀ ਕਰਾਂ, 28 ਦਿਨ ਬਾਣੀ ਸੁਣਾਈ ਗਈ ਉਸ ਬੰਦੇ ਨੂੰ।
ਠੀਕ ਹੈ ਜੀ।
ਇੱਕ ਘੰਟਾ।
ਕੋਈ ਦਵਾਈ?
ਕੋਈ ਦਵਾਈ ਨਹੀਂ, ਕੋਈ ਡਾਕਟਰ ਨਹੀਂ ਗਏ।
ਅੱਛਾ ਜੀ।
28ਵੇਂ ਦਿਨ ਬਾਅਦ ਅੱਜ ਉਹ ਜ਼ਿਮੀਂਦਾਰ ਦੇ 60 ਏਕੜਾਂ ਦੀ ਖੇਤੀ ਸੰਭਾਲ ਰਿਹਾ।